ਜ਼ੀਰਾ ਟ੍ਰੈਫਿਕ ਪੁਲਿਸ ਵੱਲੋਂ ਦਾਣਾ ਮੰਡੀ ਜ਼ੀਰਾ ਵਿਖੇ ਸ਼ਹਿਰ ਵਿੱਚ ਚੱਲ ਰਹੇ ਇਲੈਕਟ੍ਰੋਨਿਕ ਆਟੋ ਚਾਲਕਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਪੁਲਿਸ ਵੱਲੋਂ ਆਟੋ ਚਾਲਕਾਂ ਨੂੰ ਟ੍ਰੈਫਿਕ ਨਿਯਮਾਂ ਅਤੇ ਨਸ਼ਿਆਂ ਦੇ ਮਾੜੇ ਪ੍ਰਭਾਵ ਸੰਬੰਧੀ ਜਾਣਕਾਰੀ ਦਿੱਤੀ ਗਈ। ਮੀਟਿੰਗ ਸੰਬੰਧੀ ਜਾਣਕਾਰੀ ਦਿੰਦਿਆਂ ਏਐਸਆਈ ਲਖਵੀਰ ਸਿੰਘ ਨੇ ਦੱਸਿਆ ਕਿ ਅੱਜ ਉਹਨਾਂ ਵੱਲੋਂ ਜ਼ੀਰਾ ਸ਼ਹਿਰ ਅੰਦਰ ਚੱਲ ਰਹੇ ਇਲੈਕਟ੍ਰੀਕਲ ਆਟੋ ਚਾਲਕਾਂ ਨੂੰ ਦਾਣਾ ਮੰਡੀ ਜ਼ੀਰਾ ਵਿਖੇ ਸੱਦ ਕੇ ਉਹਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਸ ਮੀਟਿੰਗ ਦਾ ਮਕਸਦ ਆਟੋ ਚਾਲਕਾਂ ਨੂੰ ਟ੍ਰੈਫਿਕ ਨਿਯਮਾਂ ਸੰਬੰਧੀ ਜਾਣਕਾਰੀ ਦੇਣਾ ਹੈ, ਜਿਸ ਦੇ ਚਲਦਿਆਂ ਆਟੋ ਚਾਲਕਾਂ ਨੂੰ ਉਹਨਾਂ ਦੀ ਆਟੋ ਦੇ ਸਾਰੇ ਕਾਗਜ਼ਾਤ ਜਿਵੇਂ ਕਿ ਆਰਸੀ, ਡਰਾਈਵਿੰਗ ਲਾਇਸੈਂਸ, ਬੀਮਾ ਆਦਿ ਆਪਣੇ ਕੋਲ ਰੱਖਣ ਦੀ ਹਦਾਇਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜੇਕਰ ਆਉਣ ਵਾਲੇ ਸਮੇਂ ਵਿੱਚ ਕੋਈ ਵੀ ਆਟੋ ਚਾਲਕ ਇਹਨਾਂ ਨਿਯਮਾਂ ਦੀ ਉਲੰਘਣਾ ਕਰਦਾ ਪਾਇਆ ਗਿਆ ਤੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਤਾਂ ਇਹ ਕੀਤੀਆਂ ਗਈਆਂ ਕਿ ਇੱਕ ਤਾਂ ਸਾਰੇ ਆਪਣੀਆਂ ਕਾਪੀਆਂ ਬਣਾਉਣ, ਕਾਪੀਆਂ ਜ਼ਰੂਰੀ ਹੈ। ਇਹਨਾਂ ਦੇ ਬਹੁਤਿਆਂ ਕੋਲੇ ਕਾਪੀਆਂ ਹੈ ਨਹੀਂ, ਡਰਾਈਵਿੰਗ ਲਾਇਸੈਂਸ ਹੈ ਨਹੀਂ। ਇੱਕ ਇਹ ਰਫ਼ਤਾਰ ਦੇ ਨਾਲ, ਸਪੀਡ ਦੇ ਨਾਲ ਮਾਰਕੀਟ ਦੇ ਵਿੱਚ ਆਈਆਂ ਇਹ ਈ ਰਿਕਸ਼ਾ, ਕਿਉਂਕਿ ਸਰਕਾਰ ਵੱਲੋਂ ਵੀ ਉਤਸ਼ਾਹਿਤ ਕੀਤਾ ਜਾ ਰਿਹਾ, ਪੋਲਿਊਸ਼ਨ ਰਹਿਤ ਗੱਡੀਆਂ ਹੈਗੀਆਂ ਇਹ, ਸਰਕਾਰ ਵੱਲੋਂ ਉਤਸ਼ਾਹਿਤ ਕੀਤਾ ਜਾ ਰਿਹਾ ਤੇ ਇੱਕਦਮ ਆਈਆਂ, ਪਰ ਇਹਨਾਂ ਨੂੰ ਅਜੇ ਇਹ ਨਹੀਂ ਪਤਾ ਕਿ ਅਸੀਂ ਕਾਗਜ਼ ਕਿਹੜੇ ਕਿਹੜੇ ਰੱਖਣੇ ਆ, ਸਾਡਾ ਕੀ ਚੱਲਣ ਦਾ ਤਰੀਕਾ ਕੀ ਹੋਣਾ ਚਾਹੀਦਾ, ਕਿਉਂਕਿ ਬਹੁਤ ਮੌਤਾਂ ਹੁੰਦੀਆਂ, ਅਣ ਆਈਆਂ ਮੌਤਾਂ ਜਿਹੜੀਆਂ ਇਹ ਸਾਡੇ ਲਈ ਖਤਰਾ ਹੈਗੀਆਂ, ਚਾਹੇ ਉਹ ਨਸ਼ਿਆਂ ਦੇ ਨਾਲ ਹੋਣ, ਚਾਹੇ ਉਹ ਟ੍ਰੈਫਿਕ ਅਣਗਹਿਲੀ ਦੇ ਨਾਲ ਹੋਣ। ਇਹ ਜ਼ਰੂਰੀ ਹੈ, ਇਹਨਾਂ ਨੂੰ ਰੋਕਣਾ ਜ਼ਰੂਰੀ ਆ। ਅੱਜ ਅਸੀਂ ਜਿੰਨੇ ਵੀ ਜ਼ੀਰੇ ਦੇ ਵਿੱਚ ਈ ਰਿਕਸ਼ਾ ਵਾਲੇ ਡਰਾਈਵਰ ਹੈਗੇ ਆ, ਉਹਨਾਂ ਸਾਰਿਆਂ ਨੂੰ ਸੱਦਿਆ, ਉਹਨਾਂ ਨੂੰ ਬੁਲਾਇਆ, ਉਹਨਾਂ ਦੇ ਨਾਲ ਟ੍ਰੈਫਿਕ ਬਾਰੇ, ਉਹਨਾਂ ਦੇ ਕੋਲੇ ਕਾਪੀਆਂ ਹੈ ਨਹੀਂ, ਉਹਨਾਂ ਨੇ ਨੰਬਰ ਨਹੀਂ ਲਿਖਾਏ ਹੋਏ, ਕਈ ਤਰ੍ਹਾਂ ਦੀਆਂ ਅਣਗਹਿਲੀਆਂ ਜਿਹੜੀਆਂ ਕਰਦੇ ਆ, ਉਹਦੇ ਨਾਲ ਐਕਸੀਡੈਂਟ ਦਾ ਚਾਂਸ ਬਣੇ ਰਹਿੰਦੇ ਆ। ਉਹਦਾ ਕਰਕੇ ਅਸੀਂ ਸਾਰੀਆਂ ਗੱਲਾਂ ਨੂੰ ਵਿੱਚ ਸ਼ਾਮਲ ਕਰਕੇ ਤੇ ਇਹ ਦੋ ਗੱਲਾਂ ਟ੍ਰੈਫਿਕ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਇਹਨਾਂ ਦੇ ਨਾਲ ਗੱਲ ਕੀਤੀ ਆ। ਈ ਰਿਕਸ਼ਾ ਵਾਲਿਆਂ ਨਾਲ ਅੱਜ ਜਿਹੜੀ ਮੀਟਿੰਗ ਕੀਤੀ ਹੈ ਜੀ, ਇਹ ਸਾਡੀ ਚੱਲ ਰਹੀ ਆ, ਮੁਹਿੰਮ ਚੱਲ ਰਹੀ ਆ ਜ਼ਿਲ੍ਹਾ ਪੱਧਰ ਤੇ। ਇੱਕ ਤਾਂ ਨਸ਼ਿਆਂ ਦੇ ਵਿਰੁੱਧ ਮਾਨਯੋਗ ਐਸਐਸਪੀ ਸ਼੍ਰੀਮਤੀ ਸੌਮਿਆ ਮਿਸ਼ਰਾ ਆਈਪੀਐਸ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਨਸ਼ਿਆਂ ਦੇ ਵਿਰੁੱਧ ਸਾਡੀ ਕੈਂਪੇਨ ਚੱਲ ਰਹੀ ਆ, ਉਹਦਾ ਇਹ ਆਗਾਜ਼ ਹੈਗਾ, ਸ਼ੁਰੂਆਤ ਹੈਗੀ ਆ ਇਸ ਜ਼ੀਰੇ ਤੋਂ। ਤੇ ਨਸ਼ਿਆਂ ਤੋਂ ਅਸੀਂ ਦੂਰ ਕਰਨ ਲਈ ਹਰ ਸੰਭਵ ਯਤਨ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਕਿ ਸਾਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਮੁਹਿੰਮ ਨੂੰ ਲੈ ਕੇ ਜਾਈਏ, ਆਪਣੇ ਪਰਿਵਾਰਾਂ ਦੇ ਵਿੱਚ ਲੈ ਕੇ ਜਾਣ। ਇਹ ਸਾਡਾ ਮੁੱਖ ਮਕਸਦ ਹੈਗਾ। ਇਹੀ ਹਦਾਇਤਾਂ ਇਹਨਾਂ ਸਾਰਿਆਂ ਨੂੰ ਦਿੱਤੀਆਂ ਗਈਆਂ ਕਿ ਸੜਕ ਤੇ ਸੰਯਮ ਦੇ ਨਾਲ ਚੱਲਣਾ। ਨਸ਼ਿਆਂ ਦੇ ਸੰਦਰਭ ਦੇ ਵਿੱਚ ਇਹਨਾਂ ਨੂੰ ਬਹੁਤ ਜ਼ੋਰ ਦੇ ਕੇ ਕਿਹਾ ਗਿਆ ਕਿ ਪੁਲਿਸ ਦਾ ਸਾਥ ਦੇਣ। ਪੁਲਿਸ ਔਰ ਸਰਕਾਰ ਹੈ ਜਿਹੜੀ ਉਹ ਨਸ਼ੇ ਖਤਮ ਕਰਨ ਲਈ ਵਚਨਬੱਧ ਹੈਗੀ ਆ, ਤੇ ਤੁਸੀਂ ਵੀ ਸਾਰੇ ਜਾਣੇ ਸਾਥ ਦਿਓ, ਪੁਲਿਸ ਦਾ ਸਾਥ ਦਿਓ। ਪੁਲਿਸ ਦੇ ਨਾਲ ਜਦੋਂ ਸਾਥ ਦੇਵਾਂਗੇ ਤੇ ਆਪਾਂ ਸਮਾਜ ਨੂੰ ਵਧੀਆ ਬਣਾ ਲਾਂਗੇ।